ਵਾਹਿਗੁਰੂ ਜੀਓ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਗਈ ਵਿਹੋੜ ਬੰਦੀ ਛੋੜ ਨਿਰੰਕਾਰ ਦੁਖਧਾਰੀ। ਕਰਮ ਨ ਜਾਣਾ ਧਰਮ ਨ ਜਾਣਾ ਲੋਭੀ ਮਾਇਆਧਾਰੀ। ਨਾਮ ਪਰਿਓ ਭਗਤ ਗੋਬਿੰਦ ਕਾ, ਰਾਖੋ ਲਾਜ ਤੁਮਾਰੀ। ਹਰ ਜੀਉ ਨ ਮਾਣਿਆ ਤੂੰ ਮਾਣ, ਨ ਚੀਜੈ ਚੀਜ ਕਰੇ ਮੇਰਾ ਗੋਬਿੰਦ, ਤੇਰੀ ਕੁਦਰਤ ਬਹੁ ਕੁਰਬਾਨ। ਜਿਸ ਵਾਰਕ ਭਾਏ ਸੋ ਭਾਈ, ਲੱਖ ਅਪਰਾਧ ਕਮਾਵੈ। ਕਰ ਉਪਦੇਸ਼ ਝਿੜਕੇ ਬਹੁ ਭਾਤੀ, ਬਹੁੜ ਬਿਦਾ ਗਲ ਲਾਵੈ। ਪਿਛਲੇ ਔਗਣ ਬਖਸ਼ ਲੈ, ਪ੍ਰਭ ਆਗੈ ਮਾਰਗ ਪਾਵੈ।
ਬਖਸ਼ੰਦ ਗੁਰੂ ਦੇ ਦਰ ਤੇ ਪਹੁੰਚੇ। ਸਤਸੰਗੀ ਪਿਆਰਿਓ, ਅੰਮ੍ਰਿਤ ਵੇਲੇ ਦਾ ਸਮਾਂ ਬਖਸ਼ਿਸ਼ ਹੋਇਆ। ਗੁਰੂ ਪਿਆਰਿਆਂ ਪਾਸੋਂ ਪੰਜਾਂ ਬਾਣੀਆਂ ਦੇ ਪਾਠ ਸਰਵਣ ਕੀਤੇ ਹੈ। ਸਮਾਂ ਹੋ ਚੁੱਕਾ ਹੈ। ਸਤਿਗੁਰਾਂ ਦੇ ਚਰਨ ਪਰਸ਼ਨ ਦਾ, ਕਥਾ ਵਿਚਾਰ ਦਾ, ਗੁਰ ਇਤਿਹਾਸ ਦੀ ਕਥਾ ਪਿਛਲੇ ਲੰਮੇ ਸਮੇਂ ਤੋਂ ਆਪਾਂ ਕਰ ਰਹੇ ਹਾਂ। ਸਰਬੰਸਦਾਨੀ ਗੁਰੂ ਅੰਮ੍ਰਿਤ ਕੇ ਦਾਤੇ ਗੁਰੂ ਨਾਨਕ ਪਾਤਸ਼ਾਹ ਦੇ ਦਸਵੇਂ ਜਾਮੇ ਦੀ ਗੱਲ ਆਪਾਂ ਵਿਚਾਰ ਰਹੇ ਹਾਂ। ਨੰਦੇੜ ਸਾਹਿਬ ਦੀ ਧਰਤੀ ਤੋਂ ਗੁਰੂ ਜੀ ਦੀ ਸ਼ਹਾਦਤ ਉਪਰੰਤ ਉੱਥੋਂ ਬਾਬਾ ਬੰਦਾ ਸਿੰਘ ਬਹਾਦਰ ਪੰਜਾਬ ਵੱਲ ਨੂੰ ਆਉਂਦਾ, ਆ ਕੇ ਪਹਿਲਾਂ ਸਮਾਣੇ ਤੇ ਹਮਲਾ ਕਰਦਾ, ਫਿਰ ਵਜ਼ੀਰ ਖਾਨ ਵਰਗਿਆਂ ਤੋਂ ਜੋ ਫੈਸਲੇ ਬਹਾਦਰ ਸ਼ਾਹ ਔਰੰਗਜ਼ੇਬ ਦਾ ਪੁੱਤਰ ਰਾਜ ਤਖਤ ਤੇ ਬਹਿ ਕੇ ਨਹੀਂ ਕਰ ਸਕਦਾ, ਕਿਉਂਕਿ ਉਹ ਵੀ ਬਹਾਦਰ ਸ਼ਾਹ ਹੈ, ਇੱਧਰੋਂ ਬਾਬਾ ਬੰਦਾ ਸਿੰਘ ਵੀ ਬਹਾਦਰ ਹੈ। ਇਹ ਗੁਰੂ ਕਾ ਭੇਜਿਆ ਹੋਇਆ ਸਿੱਖ ਬਹਾਦਰ ਆਪਣੇ ਫੈਸਲੇ, ਸਿੱਖੀ ਦੇ ਫੈਸਲੇ ਆਪ ਕਰਦਾ। ਉਹਨਾਂ ਦੁਸ਼ਟਾਂ ਦਾ ਜਿਨ੍ਹਾਂ ਨੇ ਗੁਰੂ ਦੇ ਪਿਆਰੇ ਸਿੱਖ, ਗੁਰੂ ਕੇ ਲਖਤੇ ਜਿਗਰ ਮਾਤਾ ਗੁਜਰ ਕੌਰ ਤੋਂ ਤਿੰਨ ਪਿਆਰੇ, ਪੰਜ ਮੁਕਤੇ, ਬਾਕੀ ਪ੍ਰਾਣਾਂ ਤੋਂ ਪਿਆਰੇ ਸਿੰਘ ਗੁਰੂ ਜੀ ਦੇ ਸ਼ਹੀਦ ਕਰਤੇ। ਉਹਨਾਂ ਦਾ ਸਾਰਿਆਂ ਦਾ ਜਿਹੜਾ ਲੇਖਾ ਜੋਖਾ ਸੀ ਉਹ ਬਾਬਾ ਬੰਦਾ ਸਿੰਘ ਬਹਾਦਰ ਨੇ ਆ ਕੇ ਫਿਰ ਕੀਤਾ। ਇਹਨੇ ਸਮਾਣੇ ਤੋਂ ਸ਼ੁਰੂ ਕੀਤਾ ਸੀ। ਆਪਾਂ ਹੁਣ ਇਹ ਇੱਕ ਅਲੱਗ ਵਿਸ਼ਾ ਹੈ ਬਾਬਾ ਬੰਦਾ ਸਿੰਘ ਬਹਾਦਰ ਵਾਲਾ। ਹੁਣ ਪਿੱਛੋਂ ਗੁਰੂ ਜੀ ਦੀ ਹਯਾਤੀ ਤੋਂ ਬਾਅਦ ਜਦੋਂ ਗੁਰੂ ਜੀ ਸੱਚਖੰਡ ਪਿਆਨਾ ਕਰ ਜਾਂਦੇ ਨੰਦੇੜ ਸਾਹਿਬ ਦੀ ਧਰਤੀ ਤੇ, ਉਸ ਤੋਂ ਬਾਅਦ ਪਿੱਛੇ ਇਹਨਾਂ ਦੇ ਆਪਣੇ ਪਰਿਵਾਰ ਦੇ ਵਿੱਚੋਂ, ਗੁਰੂ ਪੁੱਤਰਾਂ ਦੇ ਵਿੱਚੋਂ ਹੀ, ਕਿਉਂਕਿ ਗੁਰੂ ਜੀ ਨੇ, ਮੈਂ ਇਸ ਗੱਲ ਤੇ ਬੜਾ ਜ਼ੋਰ ਦੇ ਕੇ ਕੱਲ੍ਹ ਬੇਨਤੀ ਕੀਤੀ ਸੀ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਤਲਵੰਡੀ ਸਾਬੋ ਤਖਤ ਸ੍ਰੀ ਦਮਦਮਾ ਸਾਹਿਬ ਦੀ ਧਰਤੀ ਤੇ ਹੀ ਇਹ ਯਾਨੀ ਕਿ ਸਤਾਰਾਂ ਸੌ ਸੱਤ ਦੀ ਵਿਸਾਖੀ ਨੂੰ ਸਪਸ਼ਟ ਕਰ ਦਿੱਤਾ ਸੀ ਕਿ ਅੱਜ ਤੋਂ ਦੇਹਧਾਰੀ ਗੁਰੂ ਦੀ ਪਰੰਪਰਾ ਜਿਹੜੀ ਸਮਾਪਤ ਹੋ ਚੁੱਕੀ ਹੈ, ਕਿਉਂਕਿ ਮੇਰਾ ਸਿੱਖ ਹੈ ਜਿਹੜਾ ਉਹ ਆਪਣੇ ਆਪ ਨੂੰ ਸੰਭਾਲਣ ਜੋਗਾ ਹੋ ਗਿਆ। ਅੱਜ ਉਹਨੂੰ ਹੁਣ ਉਹਦੇ ਪੇਪਰਾਂ ਦੇ ਵਿੱਚੋਂ ਲੰਘ ਕੇ ਰਿਜ਼ਲਟ ਆ ਚੁੱਕਿਆ ਹੈ ਤੇ ਉਹ ਪਾਸ ਹੋ ਚੁੱਕਿਆ ਹੈ। ਖਾਲਸਾ ਖਾਲਸਾ ਮੇਰਾ ਰੂਪ ਹੈ, ਖਾਸ ਬਣ ਚੁੱਕਿਆ ਹੈ। ਇਹ ਆਪਣੇ ਫੈਸਲੇ ਆਪ ਕਰਨ ਦੇ ਸਮਰੱਥ ਹੋ ਚੁੱਕਿਆ ਹੈ। ਗੁਰੂ ਦਾ ਰੂਪ ਦੇ ਕੇ ਜਬ ਲਗ ਖਾਲਸਾ ਰਹੇ ਨਿਆਰਾ, ਤਬ ਰਬ ਤੇਜ ਦੇਊ ਮੈਂ ਸਾਰਾ। ਇਸ ਪਾਵਨ ਸ਼ਬਦ ਦੇ ਤਹਿਤ ਹੁਣ ਉਹ ਤੇਜ ਗੁਰੂ ਗੋਬਿੰਦ ਸਿੰਘ ਮਹਾਰਾਜ ਵਾਲਾ ਉਹਨਾਂ ਨੇ ਆਪ ਖਾਲਸੇ ਨੂੰ ਦੇ ਦਿੱਤਾ, ਪੰਜ ਪਿਆਰੇ ਸਾਹਿਬਾਨਾਂ ਨੂੰ ਦੇ ਦਿੱਤਾ ਗੁਰੂ ਪੰਥ ਦੇ ਰੂਪ ਦੇ ਵਿੱਚ। ਇੱਥੋਂ ਅੱਗੇ ਗੁਰੂ ਵਿਅਕਤੀ ਦੀ ਲੋੜ ਨਾ ਹੋਣ ਕਰਕੇ ਗੁਰੂ ਜੀ ਨੇ ਗੁਰਗੱਦੀ, ਸਦੀਵੀ ਗੁਰਗੱਦੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਬਖਸ਼ ਕੇ ਆਪ ਸੱਚਖੰਡ ਬਿਆਨਾ ਕਰ ਜਾਂਦੇ ਨੇ। ਹੁਣ ਪਿੱਛੇ ਇਹ ਗੱਲ ਵਰਜੀ ਸੀ ਗੁਰੂ ਜੀ ਨੇ ਵੀ ਅੱਗੇ ਤੋਂ ਦੇਹਧਾਰੀ ਗੁਰੂ ਦੀ ਪਰੰਪਰਾ ਖਤਮ ਹੈ, ਪਰ ਗੁਰੂ ਜੀ ਦੇ ਆਪਣੇ ਹੀ ਪਰਿਵਾਰ ਦੇ ਵਿੱਚੋਂ ਇਹ ਸ਼ਰੀਕ ਬਣ ਜਾਂਦੇ। ਹੁਣ ਕੌਣ ਸੀ ਬੰਦੇ, ਇਹਦੇ ਤੇ ਆਪਾਂ ਵਿਚਾਰ ਕਰੀਏ ਜਿਹੜੇ ਨਕਲੀ ਗੁਰੂ ਬਣੇ, ਕਿਉਂਕਿ ਇਹ ਤਾਂ ਪਿੱਛੇ ਤੋਂ ਹੀ ਨੇਕੀ ਤੇ ਬਦੀ ਇਹ ਤਾਂ ਦੋਵੇਂ ਪੱਖ ਨੇ ਤੁਰੇ ਆਉਂਦੇ। ਆਪਾਂ ਪ੍ਰਹਿਲਾਦ ਵਾਲੀ ਸਾਖੀ ਵਿਚਾਰੀ ਸੀ, ਪਰ ਉੱਥੇ ਉਹ ਹੋਲਕਾਂ ਸੜ ਕੇ ਮਰ ਜਾਂਦੀ ਹੈ, ਭਾਵ ਬਦੀ ਦੀ ਹਾਰ ਹੋ ਜਾਂਦੀ ਹੈ ਤੇ ਨੇਕੀ ਜਿੱਤ ਜਾਂਦੀ ਹੈ। ਸੱਚ ਜਿੱਤ ਜਾਂਦਾ, ਝੂਠ ਹਾਰ ਜਾਂਦਾ। ਇਸੇ ਤਰ੍ਹਾਂ ਹੀ ਹੁਣ ਦੋ ਸੌ ਉਨਤਾਲੀ ਸਾਲ ਦਾ ਸਮਾਂ ਗੁਰੂ ਨਾਨਕ ਪਾਤਸ਼ਾਹ ਚੌਦਾਂ ਸੌ ਉਣਹੱਤਰ ਤੋਂ ਲੈ ਕੇ ਸਤਾਰਾਂ ਸੌ ਅੱਠ ਤੱਕ ਦਾ ਇਹ ਸਮਾਂ ਸੀ ਜਿਹੜਾ, ਇਹਦੇ ਵਿੱਚ ਸੱਚ ਦੀ ਜਿੱਤ ਹੁੰਦੀ ਰਹੀ ਹੈ ਤੇ ਝੂਠ ਦੀ ਹਾਰ ਹੁੰਦੀ ਰਹੀ। ਇੱਕ ਪਾਸੇ ਰਾਜਨੀਤੀ ਹੈ, ਇੱਕ ਪਾਸੇ ਧਰਮ ਹੈ, ਇੱਕ ਪਾਸੇ ਹੰਕਾਰ ਹੈ, ਇੱਕ ਪਾਸੇ ਨਿਰੰਕਾਰ ਹੈ। ਹੁਣ ਇੱਥੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਜਦੋਂ ਨਿਰਮੋਹਗੜ੍ਹ ਦੀ ਪਹਾੜੀ ਤੇ ਆਉਂਦੇ ਨੇ, ਉੱਥੇ ਰਹਿਮਾਨ ਖਾਨ ਤੇ ਨਾਸਰ ਖਾਨ ਇਹ ਸਰਹੰਦ ਦੇ ਜਾਣੀ ਕਿ ਜਰਨੈਲ ਨੇ, ਜੰਗੀ ਜਰਨੈਲ। ਇਹਨਾਂ ਨੂੰ ਅਜਮੇਰ ਚੰਦ ਸੱਦਦਾ ਤੇ ਨਿਰਮੋਹਗੜ੍ਹ ਦੀ ਪਹਾੜੀ ਤੇ ਜੰਗ ਹੁੰਦੀ ਹੈ। ਗੋਲਾ ਸਿੱਟਦੇ ਆ ਤੋਪ ਦਾ, ਇੱਥੇ ਤੋਪ ਮੰਗਾਈ ਗਈ ਸੀ।
ਜੰਗ ਦੇ ਵਿੱਚ ਇਹ ਇੱਕੋ ਹੀ ਵਾਰੀ ਜੇਕਰ ਆਉਂਦਾ, ਅੱਗੇ ਚਮਕੌਰ ਸਾਹਿਬ ਦੀ ਜੰਗ ਦੇ ਵਿੱਚ ਤੋਪ ਨਹੀਂ ਸੀ ਪਿਆਰਿਓ ਵਰਤੀ ਗਈ। ਇਹ ਇੱਕ ਕੁਦਰਤ ਦਾ ਜਾਣੀ ਕਿ ਗੁਰੂ ਜੀ ਤੇ ਪਰਉਪਕਾਰ ਕਹੀਏ, ਕੁਦਰਤ ਦਾ ਇਹ ਨਿਯਮ ਸੀ। ਜੇ ਕਿਤੇ ਉੱਥੇ ਤੋਪ ਹੁੰਦੀ ਉਹਨਾਂ ਕੋਲ ਤੇ ਇਤਿਹਾਸ ਕੁਝ ਹੋਰ ਹੁੰਦਾ, ਕਿਉਂਕਿ ਪਿੱਛੇ ਸਰਸਾ ਦੀ ਜਿਹੜੀ ਨਦੀ ਚੜ੍ਹੀ ਕਰਕੇ ਪਿੱਛੇ ਤੋਂ ਫੌਜਾਂ ਸਾਰੀਆਂ ਹੀ ਅਨੰਦਪੁਰ ਸਾਹਿਬ ਵਾਲੇ ਪਾਸੇ ਸੀ, ਸ਼ਾਹੀ ਫੌਜਾਂ ਵੀ, ਬਾਈ ਧਾਰ ਦੇ ਰਾਜਿਆਂ ਦੀਆਂ ਫੌਜਾਂ ਵੀ, ਸਰਹੰਦ ਦੀਆਂ ਫੌਜਾਂ ਵੀ। ਇਹਨਾਂ ਦਾ ਸਾਰਾ ਹਥਿਆਰ ਗੋਲੀ ਸਿੱਕਾ ਉੱਧਰ ਪਿੱਛੇ ਰਹਿ ਗਿਆ, ਇਸ ਕਰਕੇ ਤੋਪਾਂ ਅੱਗੇ ਲੰਘ ਨਹੀਂ ਸਕੀਆਂ ਸਰਸਾ ਦੇ ਕਿਨਾਰੇ ਤੋਂ। ਇੱਥੇ ਜਦੋਂ ਨਿਰਮੋਹਗੜ੍ਹ ਦੀ ਪਹਾੜੀ ਤੇ ਜੰਗ ਹੁੰਦੀ ਹੈ, ਇੱਥੇ ਗੁਰੂ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਰਿਸ਼ਤੇਦਾਰੀ ਦੇ ਵਿੱਚੋਂ ਭਤੀਜੇ, ਇਹ ਕੌਣ ਨੇ ਜੀ? ਛੇਵੇਂ ਪਾਤਸ਼ਾਹ ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਲਖਤੇ ਜਿਗਰ ਹੈ ਜੋ ਸਾਹਿਬਜ਼ਾਦੇ ਕਹਿ ਲਗੇ, ਇਹ ਨੇ ਬਾਬਾ ਗੁਰਦਿੱਤਾ ਜੀ, ਵੱਡੇ ਬਾਬਾ ਗੁਰਦਿੱਤਾ ਜੀ ਨੇ। ਇਹ ਤਾਂ ਗੁਰੂ ਛੇਵੇਂ ਪਾਤਸ਼ਾਹ ਅੱਗੇ ਬੇਨਤੀ ਕਰਕੇ ਬਾਬਾ ਸ਼੍ਰੀ ਚੰਦ ਨੇ, ਜੋ ਗੁਰੂ ਨਾਨਕ ਪਾਤਸ਼ਾਹ ਦੇ ਬੇਟੇ, ਉਹਨਾਂ ਨੇ ਆਪਣੀ ਗੋਦ ਭਾਵ ਲੈ ਲਏ ਸੀ। ਇਹ ਤਾਂ ਉੱਧਰ ਸੇਵਾ ਕਰਦੇ ਰਹੇ, ਇਹਨਾਂ ਨੇ ਧੂਣੇ ਵੀ ਚਲਾਏ। ਉਸ ਤੋਂ ਦੂਜੇ ਨੰਬਰ ਤੇ ਬਾਬਾ ਸੂਰਜਮੱਲ ਜੀ ਨੇ, ਛੇਵੇਂ ਪਾਤਸ਼ਾਹ ਦੇ ਬੇਟੇ, ਗੁਰੂ ਤੇਗ ਬਹਾਦਰ ਮਹਾਰਾਜ ਤੇ ਬਾਬਾ ਟੱਲ ਰਾਏ ਜੀ ਤੇ ਬਾਬਾ ਅਣੀ ਰਾਏ ਜੀ, ਬੀਬੀ ਵੀਰੋ ਜੀ, ਇਹ ਪਰਿਵਾਰ ਹੈ ਛੇਵੇਂ ਪਾਤਸ਼ਾਹ ਦਾ। ਹੁਣ ਜਿਹੜਾ ਸੂਰਜਮੱਲ ਸੀ, ਇਹਨਾਂ ਦੇ ਬੇਟੇ ਨੇ ਦੀਪ ਚੰਦ। ਇਹ ਦੀਪ ਚੰਦ ਦੇ ਅੱਗੇ ਪੁੱਤਰ ਨੇ ਗੁਲਾਬ ਰਾਏ ਤੇ ਸ਼ਾਮ ਰਾਏ, ਦੋ ਪੁੱਤਰ ਨੇ। ਇਹ ਗੁਲਾਬ ਰਾਏ ਤੇ ਸ਼ਾਮ ਚੰਦ ਜਦੋਂ ਗੁਰੂ ਜੀ ਅਨੰਦਪੁਰ ਛੱਡ ਕੇ ਨਿਰਮੋਹਗੜ੍ਹ ਗਏ ਸੀ, ਉਸ ਸਮੇਂ ਇਹ ਉੱਥੇ ਗੁਰੂ ਜੀ ਕੋਲੇ ਗਏ ਸੀ। ਇਹਨਾਂ ਨੇ ਅੰਮ੍ਰਿਤ ਵੀ ਛਕਿਆ ਹੋਇਆ ਸੀ। ਜਦ ਤੱਕ ਤਾਂ ਗੁਰੂ ਜੀ ਇੱਥੇ ਰਹੇ, ਉਹਨਾਂ ਚਿਰ ਤਾਂ ਇਹ ਠੀਕ ਰਹੇ। ਉਸ ਤੋਂ ਬਾਅਦ ਇਹ ਫਿਰ ਉਸ ਨਿਰਮੋਹਗੜ੍ਹ ਦੀ ਪਹਾੜੀ ਤੇ ਗੁਰੂ ਜੀ ਅੱਗੇ ਅਰਜ਼ ਕਰਕੇ ਨਾ ਉੱਥੋਂ ਇੱਕ ਹੁਕਮਨਾਮਾ ਲਿਖਾ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਤੋਂ ਵਾਪਸ ਆ ਗਏ ਸੀ। ਇਹਨਾਂ ਨੇ ਜੰਗ ਨਹੀਂ ਸੀ ਕਰੀ ਵਿੱਚ, ਗੁਰੂ ਜੀ ਤੇ ਆ ਗਏ ਉੱਥੋਂ। ਉਸ ਤੋਂ ਬਾਅਦ ਸਤਾਰਾਂ ਸੌ ਪੰਜ ਦੇ ਵਿੱਚ ਛੱਡ ਕੇ ਅਨੰਦਪੁਰ ਸਾਹਿਬ। ਇਹ ਜਿਹੜਾ ਹੁਕਮਨਾਮਾ ਲਿਖਿਆ ਸੀ, ਆਪਾਂ ਪਿੱਛੇ ਤੁਸੀਂ ਸ਼ਰਵਣ ਕੀਤਾ, ਜਦੋਂ ਪਹਿਲੀ ਜੰਗ ਹੁੰਦੀ ਹੈ ਭੰਗਾਣੀ ਦੀ ਪਾਉਂਟਾ ਸਾਹਿਬ ਦੀ ਧਰਤੀ ਤੇ, ਉੱਥੋਂ ਦੀ ਜਿਹੜੀ ਰਿਆਸਤ ਸੀ ਉਹ ਰਾਜਾ ਮੇਦਨੀ ਪ੍ਰਕਾਸ਼ ਦੀ ਸੀ, ਨਾਹਨ ਦੀ ਰਿਆਸਤ। ਇੱਕ ਪਾਸੇ ਫਤਿਹ ਚੰਦ ਦੀ ਸੀ, ਜਮਨਾ ਦੇ ਕਿਨਾਰੇ ਰਿਆਸਤਾਂ ਨੇ ਦੋ, ਇੱਕ ਪਾਸੇ ਫਤਿਹ ਚੰਦ, ਇੱਕ ਪਾਸੇ ਰਾਜਾ ਮੇਦਨੀ ਪ੍ਰਕਾਸ਼। ਉਹ ਮੇਦਨੀ ਪ੍ਰਕਾਸ਼ ਤੇ ਰਾਜਾ ਫਤਿਹ ਚੰਦ ਦੇ ਦੋਵੇਂ ਹੀ ਗੁਰੂ ਘਰ ਦੇ ਸ਼ਰਧਾਲੂ ਸੀ। ਗੁਰੂ ਜੀ ਨੇ ਉਹ ਹੁਕਮਨਾਮਾ ਉਸ ਨਾਹਨ ਦੇ ਰਾਜੇ ਮੇਦਨੀ ਪ੍ਰਕਾਸ਼ ਨੂੰ ਲਿਖਿਆ ਸੀ ਕਿ ਇਹ ਜੋ ਵਿਅਕਤੀ ਨੇ ਗੁਲਾਬ ਰਾਏ ਤੇ ਸ਼ਾਮ ਚੰਦ ਜੀ, ਇਹ ਸਾਡੇ ਭਰਾ ਨੇ। ਹੁਣ ਦੇਖੋ, ਗੁਰੂ ਜੀ ਦੇ ਚਾਚੇ ਹੋ ਗਏ ਸੂਰਜਮੱਲ, ਉਹਨਾਂ ਦੇ ਗਾਹਾਂ ਬੇਟੇ ਹੋ ਗਏ ਦੀਪ ਚੰਦ, ਉਹ ਭਰਾ ਹੋ ਗਏ ਗੁਰੂ ਜੀ ਦੇ, ਇਹ ਭਤੀਜੇ ਹੋ ਗਏ ਅੱਗੇ ਜਾ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ, ਗੁਲਾਬ ਰਾਏ ਤੇ ਸ਼ਾਮ ਚੰਦ। ਵੀ ਇਹਨਾਂ ਦੀ ਤੁਸੀਂ ਮਦਦ ਕਰਨੀ ਹੈ। ਹੁਣ ਇਹ ਰਾਜਾ ਮੇਦਨੀ ਪ੍ਰਕਾਸ਼ ਨੇ ਜਦੋਂ ਹੁਕਮਨਾਮਾ ਗੁਰੂ ਜੀ ਦੇ ਹੱਥਾਂ ਦਾ ਦਿੱਤਾ ਹੋਇਆ ਆਪਣੇ ਨਾਂ ਤੇ ਪੜ੍ਹਿਆ ਤੇ ਉਹਨੇ ਬੜੀ ਖੁਸ਼ੀ ਮਹਿਸੂਸ ਕੀਤੀ ਤੇ ਉਹਨੇ ਬੜਾ ਆਦਰ ਸਤਿਕਾਰ ਇਹਨਾਂ ਦਾ ਕੀਤਾ। ਹੁਣ ਇਹਨੇ ਇੱਕ ਪਿੰਡ ਦਾ ਪਟਾ, ਸਾਰੇ ਦੀ ਆਮਦਨ ਦਾ ਪਟਾ ਲਿਖ ਕੇ ਇਹਨਾਂ ਦੋਨਾਂ ਦੇ ਨਾਂ ਕਰ ਦਿੱਤਾ ਗੁਜ਼ਾਰੇ ਵਾਸਤੇ। ਆਪਣੀ ਰਿਆਸਤ ਦੇ ਵਿੱਚੋਂ ਇੱਕ ਪਿੰਡ ਦਾ ਪਟਾ ਲਿਖ ਕੇ ਗੁਲਾਬ ਰਾਏ ਤੇ ਸ਼ਾਮ ਚੰਦ ਦੇ ਨਾਂ ਕਰ ਦਿੱਤਾ। ਇੱਥੋਂ ਜਦੋਂ ਇਹਨਾਂ ਨੂੰ ਆਮਦਨ ਹੋ ਗਈ, ਫਿਰ ਇਹਨਾਂ ਨੇ ਸੱਠ ਘੁਮਾ ਜ਼ਮੀਨ ਉਸੇ ਅਜਮੇਰ ਚੰਦ ਤੋਂ ਮੁੱਲ ਖਰੀਦ ਲਈ ਅਨੰਦਪੁਰ ਸਾਹਿਬ ਦੇ ਨਾਲ। ਇੱਥੇ ਅਨੰਦਪੁਰ ਸਾਹਿਬ ਵਿਖੇ ਇਹ ਰਹਿਣ ਲੱਗੇ। ਹੁਣ ਜਦੋਂ ਗੁਰੂ ਜੀ ਸਤਾਰਾਂ ਸੌ ਪੰਜ ਦੇ ਵਿੱਚ ਅਨੰਦਪੁਰ ਸਾਹਿਬ ਛੱਡ ਕੇ ਆਉਂਦੇ ਛੇ ਤੇ ਸੱਤ ਪੋਹ ਦੀ ਰਾਤ ਨੂੰ ਸਦਾ ਵਾਸਤੇ ਅਨੰਦਪੁਰ ਸਾਹਿਬ ਨੂੰ ਅਲਵਿਦਾ ਕਹਿ ਆਉਂਦੇ ਨੇ, ਉਦੋਂ ਉੱਥੇ ਗੁਰਬਖਸ਼ ਸਿੰਘ ਉਦਾਸੀ, ਬੜਾ ਗੁਰੂ ਕਾ ਪਿਆਰਾ ਸਿੱਖ ਹੈ, ਇਹਨੂੰ ਸੇਵਾ ਸੰਭਾਲ ਗੁਰੂ ਜੀ ਸੰਭਾਲ ਕੇ ਗਏ ਸੀ ਗੁਰਬਖਸ਼ ਸਿੰਘ ਉਦਾਸੀ ਨੂੰ। ਇਹ ਉੱਥੇ ਜਾਣੀ ਕਿ ਜਦੋਂ ਅਨੰਦਪੁਰ ਸਾਹਿਬ ਦੇ ਵਿੱਚ ਰਹਿਣ ਲੱਗੇ ਤੇ ਉੱਥੇ ਗੱਦੀ ਲਾ ਕੇ ਇਹ ਬੈਠਣ ਲੱਗ ਗਏ ਗੁਲਾਬ ਰਾਏ। ਹੁਣ ਇਸ ਗੁਰਬਖਸ਼ ਸਿੰਘ ਨੇ ਇਹਨਾਂ ਨੂੰ ਕਿਹਾ ਵੀ ਤੁਸੀਂ ਇਹ ਐਡਾ ਵੱਡਾ ਪਾਪ ਨਾ ਕਰੋ, ਕਿਉਂਕਿ ਇਹ ਸਥਾਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪਿਤਾ ਦਾ ਖਰੀਦਿਆ ਹੋਇਆ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਸਥਾਨ ਹੈ। ਉਹਨਾਂ ਨੇ ਇੱਥੇ ਇੰਨਾ ਵੱਡੀਆਂ ਕੁਰਬਾਨੀਆਂ ਦੇ ਕੇ ਸਾਨੂੰ ਬਖਸ਼ਿਸ਼ ਕੀਤਾ, ਤੁਸੀਂ ਉਹਨਾਂ ਦੀ ਰੀਸ ਨਹੀਂ ਕਰ ਸਕਦੇ, ਤੁਸੀਂ ਆਪ ਗੁਰੂ ਬਣਨ ਦਾ ਯਤਨ ਨਾ ਕਰੋ, ਇਹ ਪਾਪ ਤੁਸੀਂ ਨਾ ਕਰੋ। ਹੁਣ ਇਹਨਾਂ ਨੇ ਉੱਥੋਂ ਉਸ ਭਾਈ ਗੁਰਬਖਸ਼ ਸਿੰਘ ਨੂੰ, ਗੁਰਬਖਸ਼ ਦਾਸ ਸੀ ਪਹਿਲਾਂ, ਫਿਰ ਉਹਨੇ ਗੁਰੂ ਕੇ ਅੰਮ੍ਰਿਤ ਛਕਿਆ ਸੀ, ਹੈ ਉਦਾਸੀ ਸੰਤਾਂ ਦੇ ਵਿੱਚੋਂ ਸੀ, ਜਿਹੜਾ ਮਹੰਤ ਕਿਰਪਾਲ ਦਾਸ ਹੋਇਆ ਉਹਨਾਂ ਦੇ ਵਿੱਚੋਂ, ਬੜਾ ਇਹ ਜਾਣੀ ਕਿ ਗੁਰੂ ਕਾ ਪਿਆਰਾ ਹੋਇਆ। ਇਹਨੂੰ ਇਹ ਕਹਿੰਦੇ ਵੀ ਤੇ ਤੂੰ ਕੀ ਲੱਗਦਾ, ਅਨੰਦਪੁਰ ਸਾਹਿਬ ਤਾਂ ਸਾਡਾ, ਗੁਰੂ ਤੇਗ ਬਹਾਦਰ ਮਹਾਰਾਜ ਵੀ ਸਾਡੇ ਬਾਬਾ ਜੀ ਸੀ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸਾਨੂੰ ਦੇ ਕੇ ਗਏ ਨੇ ਤੇ ਅਸੀਂ ਇੱਥੇ ਤਾਂ ਗੁਰੂ ਹਾਂ ਅਸੀਂ। ਇਹਨਾਂ ਨੇ ਉਸ ਗੁਰਬਖਸ਼ ਸਿੰਘ ਉਦਾਸੀ ਨੂੰ ਧੱਕੇ ਮਾਰ ਕੇ ਅਨੰਦਪੁਰ ਸਾਹਿਬ ਦੇ ਵਿੱਚੋਂ ਕੱਢ ਦਿੱਤਾ। ਇਹਨੇ ਫਿਰ ਦੁਖੀ ਹਿਰਦੇ ਨਾਲ ਉਹਨਾਂ ਨੂੰ ਕਿਹਾ ਗੁਲਾਬ ਰਾਏ ਨੂੰ ਵੀ ਤੁਸੀਂ ਪਾਗਲ ਹੋ ਕੇ ਮਰੋਗੇ।
ਇੱਦਾਂ ਅੰਦਰੋਂ, ਕਿਉਂਕਿ ਮੈਂ ਬੇਨਤੀ ਕਰਾਂ ਕਿ ਸਰਾਪ ਦੇਣ ਦਾ ਕੋਈ ਨਿਯਮ ਗੁਰੂ ਘਰ ਦੇ ਵਿੱਚ ਹੈ ਨਹੀਂ, ਨਾ ਵਰ ਦੇਣ ਦਾ ਨਾ ਸਰਾਪ। ਇਹ ਗੁਰੂ ਦਰ ਦੀ ਬਖਸ਼ਿਸ਼ ਹੋਇਆ ਕਰਦੀ ਹੈ ਜੋ ਸਿੱਖੀ ਕਮਾ ਕੇ ਲੈਂਦੇ ਨੇ ਸਿੱਖ। ਗੁਰੂ ਜੀ ਤੋਂ ਜੇ ਗੁਰੂ ਪੰਥ ਦਾ ਦਰਜਾ ਲਿਆ ਤਾਂ ਆਪਣੇ ਸੀਸ ਵਾਰ ਕੇ ਲਿਆ ਸੀ ਇੱਕ ਵਾਰੀ, ਕਿਉਂਕਿ ਗੁਰੂ ਜੀ ਦੇ ਪਾਵਨ ਬਚਨ ਕਿ ਬੋਲੀਏ ਸੱਚ ਧਰਮ ਝੂਠ ਨਾ ਬੋਲੀਏ, ਜੋ ਗੁਰ ਦੱਸੈ ਬਾਟ ਮੁਰੀਦਾਂ ਜੋਲੀਏ। ਸਿੱਖਾਂ ਨੂੰ ਉਹੀ ਕੰਮ, ਬਾਟ ਦਾ ਅਰਥ ਨਾ ਰਸਤਾ, ਜਿਹੜਾ ਰਸਤਾ ਗੁਰੂ ਦੱਸਦਾ ਸਿੱਖਾਂ ਨੂੰ ਉਹੀ ਰਸਤਾ ਅਖਤਿਆਰ ਕਰਨਾ ਚਾਹੀਦਾ, ਝੂਠ ਨਹੀਂ ਬੋਲਣਾ ਚਾਹੀਦਾ। ਬੋਲੀਏ ਸੱਚ ਧਰਮ ਝੂਠ ਨਾ ਬੋਲੀਏ। ਉੱਥੇ ਮੈਂ ਤਾਂ ਬੇਨਤੀ ਕੀਤੀ, ਉੱਥੇ ਸੀਸ ਲਏ ਸੀ ਗੁਰੂ ਜੀ ਨੇ। ਕਿਉਂ? ਗੁਰੂ ਝੂਠ ਨਹੀਂ ਬੋਲਦਾ। ਗੁਰੂ ਜੀ ਜਦੋਂ ਕਹਿੰਦਾ ਵੀ ਮੈਨੂੰ ਇੱਕ ਸੀਸ ਦੀ ਲੋੜ ਹੈ ਤੇ ਅੱਗੇ ਜਾ ਕੇ ਕੁਝ ਹੋਰ ਕਰਦਾ, ਮੂੰਹੋਂ ਕੁਝ ਹੋਰ ਬੋਲਦਾ। ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚੇ, ਉਹ ਤਾਂ ਕੱਚੇ ਹੁੰਦੇ ਨੇ। ਗੁਰੂ ਤਾਂ ਬਚਨ ਦਾ ਬਲੀ ਹੈ, ਗੁਰੂ ਦਾ ਤਾਂ ਕੱਟਿਆ ਹੋਇਆ ਸੀਸ ਵੀ ਭਾਈ ਦੇਵਾ ਰਾਮ ਦੇ ਘਰ ਆਉਂਦਾ। ਗੁਰੂ ਕਦੇ ਝੂਠ ਨਹੀਂ ਬੋਲਦਾ। ਜਦੋਂ ਕਿਹਾ ਸੰਗਤ ਦੇ ਵਿੱਚ ਅੱਸੀ ਹਜ਼ਾਰ ਦੇ ਇਕੱਠ ਦੇ ਵਿੱਚ ਆਪਣੀ ਕਿਰਪਾਨ ਫੜ ਕੇ ਗੁਰੂ ਜੀ ਕਹਿੰਦੇ ਨੇ ਕਿ ਮੈਨੂੰ ਇੱਕ ਸੀਸ ਦੀ ਲੋੜ ਹੈ, ਤੇ ਫਿਰ ਪੱਕੀ ਗੱਲ ਹੀ ਹੈ ਵੀ ਸੀਸ ਦਿੱਤੇ ਆ। ਇਹਦੇ 'ਚ ਝੂਠ ਬੋਲਣ ਵਾਲੀ, ਗੁਰੂ ਤਾਂ ਝੂਠ ਬੋਲਦਾ ਹੀ ਨਹੀਂ, ਉਹ ਆਪਣੀ ਬਾਣੀ ਦੇ ਵਿੱਚ ਸਾਨੂੰ ਵੀ ਹਦਾਇਤ ਕਰਕੇ ਗਏ ਨੇ। ਫਿਰ ਆਪ ਝੂਠ, ਜਿਨ ਮਨ ਮੁਖ ਜਿਨ ਮਨ ਹੋਰ ਮੁਖ ਹੋਰ, ਸੇ ਕਾਂਢੇ ਕੱਚਿਆਂ ਵਾਲੇ ਸਿਧਾਂਤ ਕਿਵੇਂ ਗੁਰੂ ਅਪਣਾ ਲੂਗਾ? ਹੁਣ ਇੱਥੇ ਜਾਣੀ ਕਿ ਇਹ ਜਦੋਂ ਇੱਥੋਂ ਸਾਰਾ ਕੁਝ ਸਮਾਪਤ ਹੋ ਗਿਆ ਸੀ, ਇਸ ਫਿਰ ਗੁਰਬਖਸ਼ ਸਿੰਘ ਨੇ ਇਹ ਗੱਲ ਕਹੀ, ਬਰ ਸਰਾਪ ਦੀ ਗੱਲ ਵੀ ਉਹਨੇ ਆਪਣੇ ਦੁਖੀ ਹਿਰਦੇ ਦੇ ਵਿੱਚੋਂ ਹੀ ਬਚਨ ਕੱਢ ਦਿੱਤੇ। ਹੁਣ ਉਹ ਜੋ ਸੀਸ ਲੈ ਕੇ ਮੈਂ ਗੱਲ ਕਲੀਅਰ ਕਰ ਦੇਵਾਂ ਕਿ ਬਖਸ਼ਿਸ਼ ਹੈ ਗੁਰੂ ਦੀ, ਵਰ ਨਹੀਂ ਹੈ ਕਿ ਵਰ ਦੇ ਤਾਂ ਜਿਵੇਂ ਹੋਰ ਲੋਕਾਂ ਨੇ ਵਰ ਲਿਆ ਹੋਇਆ ਸੀ ਕਿ ਮੈਂ ਅੱਗ ਦੇ ਵਿੱਚ ਜਲਾਂ ਨਾ, ਉਹਨੇ ਦੁਪੱਟਾ ਜਾਂ ਆਪਣਾ ਦੁਸ਼ਾਲਾ ਲਿਆ ਵਾ ਸੀ। ਇੱਦਾਂ ਦੀਆਂ ਵਰ ਸਰਾਪਾਂ ਦੀਆਂ ਗੱਲਾਂ ਇਹ ਹੋਰਾਂ ਮੱਤਾਂ ਮਤਾਂਤਰਾਂ ਦੇ ਵਿੱਚ, ਸਿੱਖ ਧਰਮ ਦੇ ਵਿੱਚ ਨਹੀਂ ਹੈ। ਪਿਆਰਿਓ, ਗੁਰੂ ਨਾ ਕਿਸੇ ਨੂੰ ਸਰਾਪ ਦਿੰਦਾ ਨਾ ਹੀ ਵਰ, ਗੁਰੂ ਦੀ ਤਾਂ ਬਖਸ਼ਿਸ਼ ਹੈ। ਜੋ ਸੇਵਾ ਕਰ ਲੂਗਾ ਭਾਵਨਾ ਦੇ ਨਾਲ, ਅੰਦਰ ਦੀ ਭਾਵਨਾ ਵੀ ਸ਼ੁੱਧ ਚਾਹੀਦੀ ਹੈ, ਉਹਨੂੰ ਜ਼ਰੂਰ ਫਲ ਮਿਲੂਗਾ। ਤੁਸੀਂ ਸੰਗਤ ਕਰਨ ਆਉਂਦੇ ਹੋ, ਇਹ ਗੱਲ ਜਿਨੀ ਨਾਮ ਧਿਆਇਆ ਗਏ ਮੁਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ, ਉਹਨਾਂ ਦੇ ਮੁਖ ਉਜਲੇ ਹੁੰਦੇ ਨੇ ਜਿਹੜੇ ਘਾਲ ਕਮਾਈ ਕਰਦੇ ਨੇ, ਸੰਗਤ ਕਰਦੇ, ਸੇਵਾ ਕਰਦੇ। ਹੁਣ ਗੁਰੂ ਪਿਆਰਿਆਂ ਨੇ ਸਾਰਾ ਪੋਹ ਦਾ ਮਹੀਨਾ ਲੰਗਰ ਲਾਇਆ, ਇਹ ਸੇਵਾ ਕਦੀ ਵੀ ਆਲੀ ਨਹੀਂ ਜਾਂਦੀ, ਇਹਦਾ ਫਲ ਮਿਲਣਾ ਹੀ ਮਿਲਣਾ। ਤੁਸੀਂ ਸੰਗਤ ਕਰਦੇ ਹੋ, ਇਹਦੇ ਵਿੱਚ ਕੋਈ ਸ਼ੱਕ ਨਹੀਂ, ਦੋ ਰਾਵਾਂ ਨਹੀਂ। ਆਪਣੇ ਮਨ ਨੂੰ ਸ਼ੁੱਧ ਕਰਕੇ ਰੱਖਿਆ ਕਰੋ, ਇਸ ਕੀਤੀ ਹੋਈ ਸੰਗਤ ਦਾ ਫਲ ਤੁਹਾਨੂੰ ਮਿਲਣਾ ਹੀ ਮਿਲਣਾ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ। ਇਹ ਗੁਰੂ ਦੀ ਬਖਸ਼ਿਸ਼ ਹੈ, ਭਾਵ ਵਰ ਨਹੀਂ, ਨਾ ਕੋਈ ਸਰਾਪ ਹੈ ਵੀ ਗੁਰੂ ਜੀ ਨੇ ਕਿਸੇ ਨੂੰ ਐਂ ਕਹਿ ਦਿੱਤਾ, ਗਲਤ ਕੋਈ ਉਹਨੂੰ ਉਜਾੜ ਦਿੱਤਾ। ਗੁਰੂ ਨਹੀਂ ਇੱਦਾਂ ਕਰਦਾ, ਗੁਰੂ ਤਾਂ ਬਖਸ਼ਿਸ਼ਾਂ ਦਾ ਪਾਤਰ ਹੈ। ਭੁੱਲਾਂ ਅਸੀਂ ਕਰਦੇ ਹਾਂ, ਗੁਰੂ ਭੁੱਲਾਂ ਨਹੀਂ ਸਾਡੀਆਂ ਚਿਤਾਰਦਾ, ਬਖਸ਼ ਕੇ ਸਾਨੂੰ ਸੀਨੇ ਲਾਉਂਦਾ। ਆਪਾਂ ਅੱਗੇ ਕੱਲ੍ਹ ਨੂੰ ਵਿਚਾਰਾਂਗੇ ਵੀ ਇਹ ਗੱਲ।
ਹੁਣ ਇੱਥੇ ਉਸ ਗੁਰਬਖਸ਼ ਸਿੰਘ ਉਦਾਸੀ ਨੇ ਇਹ ਗੱਲ ਦੁਖੀ ਹਿਰਦੇ ਨਾਲ ਕਹਿ ਦਿੱਤੀ ਗੁਲਾਬ ਰਾਏ ਨੂੰ ਵੀ ਤੁਸੀਂ ਪਾਗਲ ਹੋ ਕੇ ਮਰੋਗੇ ਜੇ ਤੁਸੀਂ ਗੁਰੂ ਦਾ ਕਹਿਣਾ ਨਹੀਂ ਮੰਨਦੇ, ਗੁਰੂ ਤੋਂ ਆਕੀ ਹੋ ਕੇ ਚੱਲਦੇ ਹੋ, ਆਪਣਾ ਰਸਤਾ ਅੱਡ ਅਖਤਿਆਰ ਕਰਦੇ ਹੋ। ਗੁਰੂ ਜੀ ਨੇ ਮਨਾ ਕਰਿਆ ਇਸ ਗੱਲ ਤੋਂ, ਤੁਸੀਂ ਉਹਦੇ ਬਰਾਬਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਬਰਾਬਰ ਦੇ ਸ਼ਰੀਕ ਬਣਦੇ ਹੋ। ਇੱਦਾਂ ਅੱਗੇ ਜਦੋਂ ਇਹ ਗੱਲ ਕਹੀ ਸੀ ਤੇ ਇਸੇ ਤਰ੍ਹਾਂ ਹੀ ਹੋਇਆ ਸੀ। ਇਹਦੇ ਅੱਗੇ ਪੁੱਤਰ ਤੇ ਨੂੰਹਾਂ ਗੁਲਾਬ ਰਾਏ ਦੇ, ਉਸ ਪਰਿਵਾਰ ਹੀ ਸਾਰਾ ਕਿਸੇ ਤਰ੍ਹਾਂ ਬਿਮਾਰੀ ਆਦਿ ਦੇ ਕਾਰਨ ਮਰ ਗਿਆ ਸੀ। ਇਹਦਾ ਫਿਰ ਦਿਮਾਗ ਹੱਲ ਗਿਆ ਸੀ, ਪਾਗਲ ਹੋ ਕੇ ਫਿਰ ਇਹ ਜਾਂਦਾ ਰਿਹਾ ਉੱਥੋਂ ਤੇ ਮਰ ਗਿਆ। ਅੱਗੇ ਫਿਰ ਇਹਦੀ ਪਤਨੀ ਰਹੀ, ਗੁਲਾਬ ਰਾਏ ਦੀ ਪਤਨੀ ਉਸ ਅਨੰਦਪੁਰ ਸਾਹਿਬ ਗੱਦੀ ਤੇ ਰਹੀ ਤੇ ਉੱਥੇ ਆਪਣਾ ਜਾਣੀ ਕਿ ਇਹ ਪਖੰਡ ਚਲਾਉਂਦੇ ਰਹੇ। ਫਿਰ ਜਦੋਂ ਇਹ ਮਰ ਗਈ, ਫਿਰ ਸ਼ਾਮ ਰਾਏ ਨੇ ਗੱਦੀ ਲਾਈ, ਇਹਦੇ ਭਰਾ ਨੇ, ਉਹ ਰਹਿੰਦਾ ਰਿਹਾ। ਉਸ ਤੋਂ ਬਾਅਦ ਇਹਨਾਂ ਦੇ ਜਾਣੀ ਕਿ ਪੁੱਤਰਾਂ ਨੇ ਉੱਥੇ ਕਬਜ਼ਾ ਕਰ ਲਿਆ। ਇਹਨਾਂ ਦਾ ਵੀ ਅੱਗੇ ਜਾਣੀ ਕਿ ਬੁਰਾ ਹਾਲ ਹੋਇਆ, ਅੱਗੇ ਪੁੱਤਰਾਂ ਦਾ ਚੱਲਦਾ ਰਿਹਾ। ਫਿਰ ਹੌਲੀ ਹੌਲੀ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵੇਲੇ ਇੱਥੋਂ ਸਾਂਭ ਸੰਭਾਲ ਸੀ, ਰੱਖ ਰਖਾਵ ਜਿਹੜਾ ਦੁਬਾਰਾ ਸ਼ੁਰੂ ਹੋਇਆ, ਕਿਲ੍ਹੇ ਆਦਿਕ ਦੀ ਮੁਰੰਮਤ ਜੋ ਇੱਥੋਂ ਦੇ, ਕਿਉਂਕਿ ਆਨੰਦਗੜ੍ਹ ਦੇ ਕਿਲ੍ਹੇ ਦੇ ਵਿੱਚ ਜਾਣੀ ਕਿ ਸੁੰਨ ਤਾਂ ਪਈ ਸੀ ਪਹਿਲਾਂ, ਉਹ ਤੋਂ ਬਾਅਦ ਗੁਰਬਖਸ਼ ਸਿੰਘ ਉਦਾਸੀ ਚਲਾ ਗਿਆ, ਸਾਂਭ ਸੰਭਾਲ ਹੋਈ ਨਾ, ਨਗਰ ਉਜਾੜਿਆ ਗਿਆ ਸੀ ਅਤੇ ਉੱਥੇ ਹੌਲੀ ਹੌਲੀ ਲੋਕ ਵਸਿੰਦੇ ਹੋਏ, ਉਹਨਾਂ ਦੀ ਹਾਲਤ ਬਹੁਤ ਖਰਾਬ ਰਹੀ ਉੱਥੇ। ਫਿਰ ਇਹ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵੇਲੇ ਜਾਣੀ ਕਿ ਅਠਾਰਾਂ ਸੌ ਦੋ ਦੇ ਵਿੱਚ ਉਹ ਰਾਜ ਤਖਤ 'ਤੇ ਬੈਠਾ ਸੀ ਮਹਾਰਾਜਾ ਰਣਜੀਤ ਸਿੰਘ ਲਾਹੌਰ ਦੇ ਵਿੱਚ। ਉੱਥੇ ਇੱਕ ਉਹਨੇ ਸਿੱਖ ਭੇਜਿਆ ਸੀ, ਉਹ ਆਕੀ ਹੋ ਗਿਆ, ਉਹਨੂੰ ਭੁਗਤ ਸਵਾਰ ਕੇ ਉਹਦੀ ਉਸ ਤਖਤ 'ਤੇ ਬਹਿ ਕੇ ਲਾਹੌਰ ਵਿਖੇ ਫਿਰ ਮਹਾਰਾਜਾ ਰਣਜੀਤ ਸਿੰਘ ਨੇ ਅਠਾਰਾਂ ਸੌ ਦੋ ਦੇ ਵਿੱਚ ਉੱਥੇ ਐਲਾਨਿਆ ਸੀ ਵੀ ਮੈਂ ਮਹਾਰਾਜਾ। ਉਹ ਉਹਨਾਂ ਸਮਿਆਂ ਦੇ ਵਿੱਚ ਫਿਰ ਅੱਗੇ ਉਸ ਤੋਂ ਬਾਅਦ ਅਠਾਰਾਂ ਸੌ ਉਣੰਜਾ ਦੇ ਵਿੱਚ ਅੰਗਰੇਜ਼ ਆਉਂਦੇ, ਉਦੋਂ ਪਹਿਲਾਂ S G P C Shiromani committee ਬਣਦੀ ਹੈ। ਪਹਿਲਾਂ ਮਹਾਰਾਜਾ ਰਣਜੀਤ ਸਿੰਘ ਨੇ ਸੇਵਾ ਕਰਾਈ, ਫਿਰ ਸਾਰਾ ਇਹ ਜਿਹੜਾ ਪ੍ਰਬੰਧ ਸੀ।